ਮਨ ਸਾਫ਼ ਕਰਨ ਪਿੱਛੇ ਸਾਰੀ ਗੱਲ ਜੁੜੀ ਹੋਈ ਹੈ, ਕਿਉਂਕਿ ਮਨ ਸਾਫ਼ ਹੋਊਗਾ ਤਾਂ ਰੱਬ ਦਾ ਟਿਕਾਣਾ ਹੋਊਗਾ, ਜੇ ਮਨ ਸਾਫ਼ ਨਹੀਂ ਤਾਂ ਰੱਬ ਵੀ ਨਹੀਂ ਟਿਕੂਗਾ। ਛੋਟੀ ਜਿਹੀ ਕਹਾਣੀ ਸਾਂਝੀ ਕਰਕੇ ਗੱਲ ਅੱਗੇ ਤੋਰਾਂਗੇ। ਇੱਕ ਪਿੰਡ ਦੇ ਵਿੱਚ ਕੋਈ ਸਾਧੂ ਰਹਿੰਦਾ ਸੀ। ਉਸਨੇ ਜਦੋਂ ਜੀ ਕਰਨਾ ਰੋਟੀ ਖਾ ਲੈਣੀ, ਕਦੇ ਕਿਸੇ ਦੇ ਘਰੇ, ਕਦੇ ਕਿਸੇ ਦੇ ਘਰੇ। ਤੇ ਇਸੇ ਤਰ੍ਹਾਂ ਹੀ ਇੱਕ ਮਾਈ ਦੇ ਘਰੇ ਉਹ ਰੋਟੀ ਖਾਣ ਜਾਂਦਾ ਹੁੰਦਾ ਸੀ। ਜਦੋਂ ਵੀ ਉਹਨੇ ਮਾਈ ਦੇ ਘਰੇ ਰੋਟੀ ਖਾਣ ਜਾਣਾ ਤੇ ਮਾਈ ਨੇ ਕਹਿਣਾ, ਬਾਬਾ ਸਾਨੂੰ ਵੀ ਕੋਈ ਰੱਬ ਦੀ ਗੱਲ ਦੱਸ ਦੇ, ਸਾਡੇ ਮਨ ਦੇ ਵਿੱਚ ਵੀ ਰੱਬ ਦੇ ਨਾਂ ਦਾ ਵਾਸਾ ਹੋ ਜੇ। ਤੇ ਬਾਬੇ ਨੇ ਹੱਸ ਕੇ ਟਾਲ ਦੇਣਾ ਵੀ ਕੋਈ ਨਹੀਂ ਮਾਈ, ਗੱਲ ਕਰਾਂਗੇ, ਦੱਸਾਂਗੇ ਕਦੇ। ਹੁਣ ਸਾਧੂਆਂ ਕੋਲੇ ਇੱਕ ਗੜਵਾ ਜਾਂ ਕਮੰਡਲ ਹੁੰਦਾ, ਜਿਹਦੇ ਵਿੱਚ ਉਹ ਖਾਣ ਵਾਲਾ ਭੋਜਨ ਪਦਾਰਥ ਪਾ ਲੈਂਦੇ ਆ। ਇੱਕ ਦਿਨ ਉਹ ਮਾਈ ਦੇ ਘਰ ਨੂੰ ਤੁਰਿਆ ਜਾਂਦਾ ਪ੍ਰਸ਼ਾਦਾ ਛਕਣ ਲਈ। ਉਹ ਰਸਤੇ ਦੇ ਵਿੱਚੋਂ ਨਾ ਡੱਕੇ ਡੌਲੇ ਜਿਹੇ ਚੱਕ ਕੇ ਤੇ ਆਪਦੇ ਕਮੰਡਲ ਦੇ ਵਿੱਚ ਪਾ ਲੈਂਦਾ। ਤੇ ਅੱਗੇ ਮਾਤਾ ਨੇ ਬਣਾਈ ਵੀ ਸੀ ਖੀਰ। ਤੇ ਜਦੋਂ ਮਾਤਾ ਖੀਰ ਲੈ ਕੇ ਆਈ, ਕਿਉਂਕਿ ਪੁਰਾਣੇ ਸਮੇਂ 'ਚ ਖੀਰ ਬੜਾ ਮਹਿੰਗੇ ਪਦਾਰਥਾਂ 'ਚੋਂ ਗਿਣਿਆ ਜਾਂਦਾ ਸੀ, ਬੜਾ ਕੀਮਤੀ ਪਦਾਰਥ ਗਿਣਿਆ ਜਾਂਦਾ ਸੀ। ਉਹ ਜਦੋਂ ਖੀਰ ਲੈ ਕੇ ਉਹਦੇ ਕਮੰਡਲ ਦੇ ਵਿੱਚ, ਗੜਵੇ ਦੇ ਵਿੱਚ ਪਾਉਣ ਲੱਗੀ, ਕਹਿੰਦੀ, ਹੈ ਹੈ ਬਾਬਾ, ਇਹਨੂੰ ਸਾਫ਼ ਕਰ, ਆਹ ਡੱਕੇ ਜਿਹੇ ਕੱਢ ਵਿੱਚੋਂ। ਉਹ ਕਹਿੰਦਾ, ਕੋਈ ਨਹੀਂ ਮਾਈ, ਪਾ ਦੇ। ਕਹਿੰਦੀ, ਲੈ ਬਾਬਾ, ਮੈਂ ਤਾਂ ਮਸਾਂ ਇੰਨੇ ਚਾਅ ਨਾਲ ਇੰਨਾ ਮਹਿੰਗਾ ਦੁੱਧ ਤੇ ਇੰਨੀ ਮਿਹਨਤ ਨਾਲ ਬਣਾਈ ਆ, ਤੇ ਐਂ ਕਿਵੇਂ ਪਾ ਦਿਆਂ? ਲਿਆ ਤੂੰ ਮੈਨੂੰ ਫੜਾ, ਮੈਂ ਧੋ ਕੇ ਲਿਆਉਣੀ ਆ। ਉਹ ਕਹਿੰਦਾ, ਮਾਈ ਗੱਲ ਸਮਝ। ਕਹਿੰਦਾ, ਤੂੰ ਤਾਂ ਭੋਰਾ ਖੀਰ ਨਹੀਂ ਪਾਉਂਦੀ ਗੜਵੇ ਦੇ ਵਿੱਚ, ਲਿਬੜੇ ਦੇ ਵਿੱਚ, ਤੇ ਮੈਂ ਇੰਨਾ ਕੀਮਤੀ ਨਾਮ ਤੇਰੇ ਲਿਬੜੇ ਹੋਏ ਮਨ ਦੇ ਵਿੱਚ ਕਿਵੇਂ ਪਾ ਦਿਆਂ? ਸੋ ਗੱਲ ਤਾਂ ਸਾਰੀ ਮਨ ਸਾਫ਼ ਦੀ ਹੈ। ਤੇ ਮਨ ਸਾਫ਼ ਕਿਵੇਂ ਹੋਊਗਾ? ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਪਜੀ ਵਿੱਚ ਫਰਮਾਉਂਦੇ ਨੇ ਨਾ, ਜਪਜੀ ਸਾਹਿਬ ਵਿੱਚ, ਮਾਫ ਕਰਨਾ, ਕੀ ਫਰਮਾਉਂਦੇ ਨੇ? ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਆ ਉਹ ਧੋਏ, ਭਰੀਆ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਜਿਸ ਤਰ੍ਹਾਂ ਕੱਪੜੇ ਜਦੋਂ ਮੈਲੇ ਹੋ ਜਾਂਦੇ ਆ ਸਾਡੇ, ਰੋਜ਼ ਕੰਮ ਕਰਦੇ ਆ, ਕੁਛ ਵੀ ਦੁਨੀਆਂਦਾਰੀ ਦੇ ਵਿੱਚ ਵਿਚਰਦੇ ਆ, ਤਾਂ ਅਸੀਂ ਉਹਨੂੰ ਸਾਬਣ ਨਾਲ ਧੋ ਕੇ ਸਾਫ਼ ਕਰ ਲੈਂਦੇ ਹਾਂ, ਨਿਰਮਲ ਕਰ ਲੈਂਦੇ ਹਾਂ। ਤੇ ਮਨ ਕਾਹਦੇ ਨਾਲ ਸਾਫ਼ ਹੋਊਗਾ? ਪਰਮਾਤਮਾ ਦੇ ਨਾਮ ਸਿਮਰਨ ਨਾਲ। ਤੇ ਪਰਮਾਤਮਾ ਦਾ ਜਦੋਂ ਨਾਮ ਸਿਮਰਨ ਕਰਨਾ, ਤੇ ਫਿਰ ਮਨ ਦੇ ਵਿੱਚ ਆਪਣੇ ਆਪ ਨੂੰ ਗੁਰੂ ਨੂੰ ਭੇਟਾ ਕਰ ਦੇਣਾ, ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਭੇਟਾ ਕਰ ਦੇਣਾ, ਆਪਦੀ ਮੱਤ ਬੁੱਧ ਸਭ ਕੁਛ ਉਸ ਨੂੰ ਭੇਟ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਜੇ ਪਰਮਾਤਮਾ ਦਾ ਨਾਮ ਲਵਾਂਗੇ ਤਾਂ ਜ਼ਰੂਰ ਟਿਕਾਣਾ ਕਰੂਗਾ। ਇੰਨੀਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ।
ਜੇ ਕੋਈ ਗੱਲ ਕਰਦਿਆਂ ਤੋਂ ਗੱਲ ਵੱਧ ਘੱਟ ਉਚਾਰੀ ਗਈ ਹੋਵੇ ਜਾਂ ਕਿਸੇ ਦੇ ਵੱਡੇ ਸਤਿਕਾਰ ਦੇ ਮੇਚ ਦੀ ਨਾ ਹੋਵੇ, ਤਾਂ ਅਣਜਾਣ ਬੱਚਾ ਜਾਣ ਕੇ ਮਾਫ ਕਰਨਾ ਤੇ ਸੰਗਤ ਜੀ ਅਸ਼ੀਰਵਾਦ ਦੇਣਾ। ਧੰਨਵਾਦ।